ਮੈਂ ਪਹਿਲਾਂ ਸਨਿਮਰ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਕੌਮ ਦੇ ਨਾਲ ਸੰਦੇਸ਼ ਵੀ ਦੇਣਾ। ਅੰਮ੍ਰਿਤ ਵੇਲੇ ਦੇ ਆਪਾਂ ਆਏ ਹਾਂ, 5-7 ਮਿੰਟ ਹੋਰ ਆਪਾਂ ਸਬਰ ਕਰ ਲਈਏ। ਆਹ ਪਵਿੱਤਰ ਧਰਤੀ, ਜਿਸ ਧਰਤੀ ਤੇ ਆਪਾਂ ਬੈਠੇ ਹਾਂ, ਇਸ ਪਵਿੱਤਰ ਧਰਤੀ ਨੇ ਮੁਗਲ ਰਾਜ ਦੀ ਸਲਤਨਤ ਦਾ ਰਾਜ ਜਿਹੜਾ ਸੀ ਉਹ ਖਤਮ ਕੀਤਾ। ਸਾਹਿਬ ਸ੍ਰੀ guru gobind singh ਪਾਤਸ਼ਾਹ ਜੀ ਨੇ ਜਿੱਲੇ ਛੋਟੇ ਸਾਹਿਬਜ਼ਾਦੇ ਮਾਤਾ ਜੀ ਦੀ ਸ਼ਹਾਦਤ ਦਾ ਸੁਣਿਆ ਤੇ ਸਤਿਗੁਰੂ ਜੀ ਨੇ ਇਹ ਸੰਕਲਪ ਦਿੱਤਾ ਸੀ ਕਿ ਹੁਣ ਮੁਗਲ ਰਾਜ ਜਿਹੜਾ ਇਹਦਾ ਪਤਨ ਹੋ ਜਾਊਗਾ। ਔਰ ਇਹ ਉਹ ਧਰਤੀ ਆ ਜਿਸ ਧਰਤੀ ਤੋਂ ਇਸ ਦੇਸ਼ ਦੀ ਆਜ਼ਾਦੀ ਦੀ ਜਿਹੜੀ ਇੱਕ ਕਿਉਂਕਿ ਗੁਲਾਮੀ ਸੀ ਉਹਨੂੰ ਵੀ ਤੋੜਨ ਦਾ ਸਤਿਗੁਰੂ ਜੀ ਨੇ ਸੰਕਲਪ ਦਿੱਤਾ। ਇਹੀਓ ਕਾਰਨ ਆ ਕਿ ਅੱਜ ਮੈਂ ਦੇਖਦਾ ਸੀ ਜਿੱਲੇ ਮੈਂ ਤੁਰੇ ਆਉਂਦੇ ਨਗਰ ਕੀਰਤਨ ਦੇ ਵਿੱਚ, ਮੈਨੂੰ ਸੱਚ ਕਰਕੇ ਐਵੇਂ ਜਾਣੇ ਵੀ ਜਿਵੇਂ ਅੱਜ ਸਾਡੇ ਮਹਾਨ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੇ ਸਾਡੀ ਸਤਿਕਾਰਯੋਗ ਮਾਤਾ ਜੀ ਅੱਜ ਸਾਡੇ ਵਿੱਚੇ ਆਏ ਹੋ ਆ। ਇਹ 318 19 ਸਾਲ ਤੋਂ ਬਾਅਦ ਅੱਜ 50 ਲੱਖ ਲੋਕਾਂ ਨੇ ਇਹਦੇ ਵਿੱਚ ਸ਼ਮੂਲੀਅਤ, ਅੱਜ ਨਹੀਂ ਮਹੀਨੇ ਤੋਂ ਲਗਾਤਾਰ। ਮੈਂ ਪਿਛਲੇ ਦਿਨੀ ਵੀ ਆਇਆ ਸੀ, ਇੰਨਾ ਹੀ ਜਿੰਨਾ ਅੱਜ ਲੋਕਾਂ ਦਾ ਹੜ੍ਹ ਸੀ, ਇਦਾਂ ਹੀ ਲੋਕ ਨਤਮਸਤਕ ਹੋਣ ਲਈ ਇੱਕ ਮਹੀਨੇ ਤੋਂ ਲਗਾਤਾਰ ਆ ਰਹੇ ਆ। ਸੋ ਮੈਂ ਉਸ ਪਵਿੱਤਰ ਆਤਮਾ ਨੂੰ ਵੀ ਯਾਦ ਕਰਨੀ ਚਾਹੁੰਦਾ ਜਿਸ ਪਵਿੱਤਰ ਆਤਮਾ ਦਾ ਸਾਰਾ ਖਾਨਦਾਨ ਕੋਹਲੂ ਵਿੱਚ ਪੀੜਿਆ ਗਿਆ। ਜਰਾ ਇਮੈਜਿਨ ਵੀ ਕਰੋ, ਸਤਿਕਾਰਯੋਗ ਭਾਈ ਮੋਤੀ ਲਾਲ ਜੀ ਮਹਿਰਾ, ਤਿਨਾਂ ਨੇ ਆਪਣਾ ਸਾਰਾ ਪਰਿਵਾਰ ਕੋਹਲੂ ਚ ਪੀੜਨਾ ਦਾ ਬਰਦਾਸ਼ਤ ਕਰ ਲਿਆ, ਪਰ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਪਿਲਾਉਣ ਤੋਂ ਪਿੱਛੇ ਨਹੀਂ ਹਟਿਆ। ਉਹਨਾਂ ਦੀ ਧਰਮ ਸੁਪਤਨੀ ਭਾਈ ਮੋਤੀ ਲਾਲ ਜੀ ਮਹਿਰਾ, ਉਹ ਕਹਿੰਦੀ ਮੇਰਾ ਸਾਰਾ ਕੁਝ ਵਿਕ ਜਾਏ, ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾ ਕੇ ਆਉਣਾ। ਇਹ ਆ ਸਿਦਕ ਗੁਰੂ ਦਾ ਤੇ ਸਿੱਖ ਦਾ। ਦੂਸਰਾ ਸਿਦਕ ਦੀਵਾਨ ਟੋਡਰਮਲ ਦਾ, ਜਿਹਨੇ ਸਾਰਾ ਕੁਝ ਵੇਚ ਕੇ, ਅਸੀਂ ਤਾਂ ਅੱਜ ਕਈ ਐਸ਼ੋ ਇਸ਼ਰਤ 'ਚ ਪੈ ਗਏ, ਉਹਦਾ ਵੀ ਚਿਹਰਾ ਦੇਖੋ, ਉਹਦਾ ਗੁਰੂ ਪ੍ਰਤੀ ਵਫਾਦਾਰੀ ਤੇ ਪਿਆਰ ਦੇਖੋ, ਸਾਰਾ ਕੁਝ ਲੁਟਾ ਕੇ ਫਿਰ ਕੇਵਲ ਤਾਂ ਕੇਵਲ ਸਤਿਗੁਰੂ ਜੀ ਲਈ ਉਹਨਾਂ ਸਾਹਿਬਜ਼ਾਦਿਆਂ ਨੂੰ ਇਸ ਪਵਿੱਤਰ ਧਰਤੀ ਤੇ ਸੰਸਕਾਰ ਲਈ ਜਗ੍ਹਾ ਮੁੱਲ ਲਈ। ਕਈ ਵਾਰੀ ਮਹਿਸੂਸ ਵੀ ਕਰਿਆ ਕਰੋ ਕਿ ਸਾਡੇ ਸਿੱਖਾਂ ਲਈ ਇਕੱਲਾ ਨਹੀਂ, ਗੁਰੂ ਸਾਹਿਬ ਜੀ ਨੇ ਸਾਰਿਆਂ ਫਿਰਕਿਆਂ ਨਾਲ, ਜਿਹਨੂੰ ਆਪਾਂ ਅੱਜ ਸੈਕੂਲਰਿਜ਼ਮ ਕਹਿੰਦੇ ਆ, ਸਾਰਿਆਂ ਨੂੰ ਨਾਲ ਚੱਲਦੇ ਸੀ। ਉਹ ਮੁਸਲਮਾਨ ਵੀ ਓਨੇ ਹੀ ਸਤਿਗੁਰੂ ਜੀ ਦੇ ਸਿੱਖ ਸੀ, ਉਹ ਹਿੰਦੂ ਵੀ ਓਨੇ ਸਿੱਖ ਸੀ ਜਿੰਨੇ ਸਿੱਖ ਗੁਰੂ ਕੇ ਸਿੱਖ ਸੀ। ਇਹ ਵਿਚਾਰਧਾਰਾ ਸੈਕੂਲਰਿਜ਼ਮ ਦੀ ਗੁਰੂ ਪਾਤਸ਼ਾਹ ਜੀ ਨੇ ਚਲਾਈ। ਇਹ ਸੰਪਰਦਾ ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਤਿਗੁਰੂ ਜੀ ਨੇ ਸਾਨੂੰ ਦੱਬੇ ਤੇ ਲਤਾੜੇ ਲੋਕਾਂ ਨੂੰ ਇੱਕ ਥਾਂ ਇਕੱਠੇ ਕੀਤਾ ਸੀ, ਉਹਦਾ ਹੀ ਇਹ ਹਿੱਸਾ ਸੀ ਕਿ ਇਸ ਧਰਤੀ ਦੇ ਹਿੱਸੇ ਸ਼ਹਾਦਤ ਆਈ। ਉਸ ਜੰਗ ਦੇ ਵਿੱਚ, ਯੁੱਧਾਂ ਦੇ ਵਿੱਚ ਲੜਾਈ ਕਾਹਦੀ ਸੀ? ਕੋਈ ਨਿੱਜ ਦੀ ਲੜਾਈ ਨਹੀਂ ਸੀ, ਕੋਈ ਰਾਜ ਸੱਤਾ ਦੀ ਲੜਾਈ ਨਹੀਂ ਸੀ, ਕੇਵਲ ਦਾ ਕੇਵਲ ਸਮਾਜ ਦੇ ਵਿੱਚ ਪਾਈਆਂ ਜਾ ਰਹੀਆਂ ਵੰਡੀਆਂ, ਵਰਨਵਾਦ, ਜਾਤ ਪਾਤ, ਊਚ ਨੀਚ ਨੂੰ ਖਤਮ ਕਰਨ ਲਈ ਸਤਿਗੁਰੂ ਜੀ ਨੇ ਸੰਘਰਸ਼ ਵਿੱਢੇ ਸੀ, ਜਿਹੜੇ ਵਿੱਚ ਉਹ ਸਤਿਗੁਰੂ ਜੀ ਸਫਲ ਵੀ ਹੋਏ। ਅੱਜ ਵੀ ਦੇਖਣਾ ਪਊ, ਅੱਜ ਵੀ ਕਦੇ ਉਹ ਸਮਾਂ ਤਾਂ ਨਹੀਂ ਆ ਗਿਆ, ਅੱਜ ਵੀ ਕਦੇ ਉਧਰ ਨੂੰ ਤਾਂ ਨਹੀਂ ਤੁਰ ਪਏ ਕਿ ਜਿਸ ਵਿਧੀ ਦੇ ਵਿੱਚੋਂ ਸਤਿਗੁਰੂ ਜੀ ਨੇ ਸਾਨੂੰ ਬਾਹਰ ਕੱਢਿਆ ਸੀ, ਸਾਨੂੰ ਸੰਕਲਪ ਦਿੱਤਾ ਸੀ ਕਿ ਇਹ ਆਜ਼ਾਦ ਭਾਰਤ, ਇਹਦੇ ਵਿੱਚ ਸਾਡੀ ਕੋਈ ਨਿੱਜ ਦੀ ਲੜਾਈ ਗੁਰੂ ਸਾਹਿਬ ਦੀ ਨਹੀਂ ਸੀ, ਕੇਵਲ ਦਾ ਕੇਵਲ ਸਤਿਗੁਰੂ ਜੀ ਨੇ ਸਿਧਾਂਤਕ ਲੜਾਈ ਦਿੱਤੀ। ਗੁਰ ਸ਼ਬਦ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਅੱਜ ਧੰਨ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰਦੇ। ਸੋ ਮੈਂ ਇੱਕ ਹੋਰ ਸਨਿਮਰ ਬੇਨਤੀ ਕਰਕੇ ਤੁਹਾਤੋਂ ਖਿਮਾ ਲੈ ਲਵਾਂ, ਸਿੰਘ ਸਾਹਿਬ ਨੇ ਸੰਦੇਸ਼ ਦੇਣਾ। ਕੁਝ ਜਾਤਾਂ ਦੇ, ਕੁਝ ਫਿਰਕਿਆਂ ਦੇ, ਕੁਝ ਕਬੀਲਿਆਂ ਦੇ ਆਪਣੇ ਕਲਚਰ ਹੁੰਦੇ, ਉਹਨਾਂ ਦੀਆਂ ਮਰਿਆਦਾਵਾਂ ਹੁੰਦੀਆਂ। ਸਤਿਗੁਰੂ ਜੀ ਨੇ ਸਾਨੂੰ ਗੁਰਮਤਿ ਦੀਆਂ ਪੈੜਾਂ ਦਿੱਤੀਆਂ, ਗੁਰਮਤਿ ਦੇ ਸਾਨੂੰ ਸਿਧਾਂਤ ਦਿੱਤੇ। ਅੱਜ ਇੱਕ ਅਜੋਕਾ ਜਿਹਾ ਇੱਕ ਯਤਨ ਕੀਤਾ ਜਾਂਦਾ ਕਿ ਸਾਡੇ ਉਹਨਾਂ ਸਿਧਾਂਤਾਂ ਨੂੰ ਵੀ ਮਿਲਾ ਕੇ, ਟਿਲਟ ਕਰਕੇ, ਜਿਹਨੂੰ ਕਹਿ ਲੈਂਦੇ ਆਪਾਂ ਇੱਕ ਮਿੱਠੀ ਗੋਲੀ ਜ਼ਹਿਰ ਦੇ ਵਿੱਚ ਦਿੱਤੀ ਜਾ ਕੇ ਉਹਨੂੰ ਟਿਲਟ ਕੀਤਾ ਜਾ ਰਿਹਾ। ਪਰ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਇੱਥੋਂ, ਪਰ ਧੰਨਵਾਦ ਕਰਦਾ ਕਿ ਜੇ ਕੁਝ ਕੀਤਾ ਸੀ ਵਾਪਸ ਕਰ ਲਿਆ। ਰਾਜਨੀਤਿਕ ਲੋਕੋ, ਤੁਸੀਂ ਧਰਮ ਦੀ ਗੱਲ ਕਰਨ ਲੱਗੇ 100 ਵਾਰੀ ਸੋਚਿਆ ਕਰੋ। ਪਹਿਲਾਂ ਤਾਂ ਤੁਹਾਨੂੰ ਕਰਨੀ ਨਹੀਂ ਚਾਹੀਦੀ, ਜੇ ਕਰਦੇ ਵੀ ਆ ਪਹਿਲਾਂ ਕਿਸੇ ਨਾਲ ਸਲਾਹ ਕਰ ਲਿਆ ਕਰੋ। ਇਹ ਗੁਰੂ ਪੰਥ, ਗੁਰੂ ਗ੍ਰੰਥ, ਗੁਰੂ ਖਾਲਸਾ, ਇਹਦੇ ਆਪਣੇ ਵਿਲੱਖਣ ਸਤਿਗੁਰੂ ਜੀ ਨੇ 239 ਸਾਲ ਇਸ ਧਰਤੀ ਤੇ ਸਰੀਰ ਰੂਪ ਹੋ ਕੇ ਅੱਜ ਜਾਗਤ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰ ਰਹੇ ਆ। ਇੱਕ ਮੈਂ ਇੱਕ ਸਨਿਮਰ ਹੋਰ ਬੇਨਤੀ ਕਰਨੀ ਚਾਹੁੰਦਾ। ਅਸੀਂ ਕਈ ਵਾਰੀ ਛੋਟੇ ਹੋ ਜਾਂਦੇ ਹਾਂ, ਦੂਏ ਦੀ ਸੁਣਦੇ ਘੱਟ ਆ, ਸੁਣਾਉਂਦੇ ਬਹੁਤ ਆ। ਅੱਜ ਸਾਡੇ ਵਿੱਚ ਘਾਟ ਪੈ ਗਈ। ਜਿਹੜਾ ਬੰਦਾ ਸੁਣ ਲਵੇ ਚੰਗੀ ਤਰ੍ਹਾਂ, ਉਹ ਸੁਣਾ ਵੀ ਸਕਦਾ। ਪਰ ਮੈਂ ਦੇਖਦਾ ਸਾਡੀ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ, ਇਹਦੇ ਲਈ ਵੀ ਅੱਜ ਯਤਨ ਹੋ ਰਹੇ ਆ। ਜਿਸ ਲਈ ਵੀ ਕਦੋਂ ਕੋਈ ਸਾਨੂੰ ਹਦਾਇਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁੰਦੀ ਆ, ਕੋਈ ਹੁਕਮਨਾਮਾ ਜਾਰੀ ਹੁੰਦਾ, ਹਰ ਇੱਕ ਸਿੱਖ ਦਾ ਫਰਜ਼ ਬਣਦਾ ਉਹਦੇ ਉੱਤੇ ਪਹਿਰਾ ਦੇਵੇ। ਆ ਪਿਛਲੇ ਸਮੇਂ ਦੌਰਾਨ ਕੁਝ ਸਾਡੇ ਕਲਚਰ ਨਾਲ ਇਦਾਂ ਦੇ ਲਫ਼ਜ਼ ਵਰਤੇ ਗਏ ਜਿਹੜੇ ਪੰਥ ਨੇ ਕਬੂਲ ਨਹੀਂ ਕੀਤੇ। ਚਲੋ ਉਹਨਾਂ ਨੇ ਤਾਂ, ਉਹਨਾਂ ਨੂੰ ਮੈਂ ਕੋਸਦਾ ਨਹੀਂ, ਉਹਨਾਂ ਨੂੰ ਮੈਂ ਕੀ ਕਹਿਣਾ, ਉਹਨੇ ਤਾਂ ਆਪਣੀ ਬੁੱਧ ਅਨੁਸਾਰ ਚਲਾਉਣਾ। ਪਰ ਪੰਥਕ ਜਥੇਬੰਦੀਆਂ ਵੀ ਅਕਾਲ ਤਖਤ ਦੇ ਹਦਾਇਤ ਤੋਂ ਲਾਂਭੇ ਹੋ ਜਾਈਏ। ਆਪਾਂ ਪੰਥਕ ਕਲੇਮ ਕਰਦੇ ਹਾਂ, ਉਹਨਾਂ ਨੂੰ ਮੈਂ ਸਿੱਧਾ ਕਹਿਣਾ ਚਾਹੁੰਦਾ ਕਿ ਹਦਾਇਤ ਸ੍ਰੀ ਅਕਾਲ ਤਖਤ ਸਾਹਿਬ ਦੀ, ਜਿੱਥੋਂ ਸਿੱਖ ਨੇ ਹਮੇਸ਼ਾ ਹੀ ਤਾਕਤ ਤੇ ਇੱਥੋਂ ਸਤਿਗੁਰੂ ਜੀ ਦੀ ਅਸੀਸ ਲੈਣੀ ਆ। ਰਾਜ ਸੱਤਾ 5 ਸਾਲਾਂ ਬਾਅਦ ਬਦਲ ਜਾਂਦੀ ਆ, ਕਦੇ ਕਿਸੇ ਕੋਲ ਕਦੇ ਕਿਸੇ ਕੋਲ। ਇਸ ਧਰਤੀ ਤੇ ਲੰਬਾ ਅਰਸਾ ਜਿਸ ਇੱਕ ਪਾਰਟੀ ਨੇ ਰਾਜ ਕੀਤਾ, ਅੱਜ ਕਿਧਰੇ ਲੱਭਦੀ ਵੀ ਨਹੀਂ। ਤੇ ਆਪਾਂ ਖਾਲਸੇ ਦੀਆਂ ਪਰੰਪਰਾਵਾਂ ਦੇ ਉੱਤੇ ਜਿਸਲੇ ਕੋਈ ਘਾਣ ਕਰਨ ਦਾ ਯਤਨ ਕਰਦਾ, ਪੰਥਕ ਜਥੇਬੰਦੀਆਂ ਜ਼ਰੂਰ ਫੈਸਲਾ ਕਰਿਆ ਕਰੋ। ਉਸ ਵੇਲੇ ਆਪਾਂ ਫੇਰ ਉਹਨਾਂ ਦੀ ਲਪੇਟ ਵਿੱਚ ਆ ਜਾਂਦੇ ਹਾਂ। ਅਸੀਂ ਕੋਈ ਕਾਟੋ ਕਲੇਸ਼ ਨਹੀਂ ਚਾਹੁੰਦੇ, ਅਸੀਂ ਇਹ ਵੀ ਨਹੀਂ ਚਾਹੁੰਦੇ ਪੰਥ ਵਿੱਚ ਵੰਡੀਆਂ ਪੈਣ, ਪੰਥ ਤਾਂ ਇਕੱਠਾ ਹੋਵੇ। ਆ ਸਾਡਾ ਜਿਹੜਾ ਸਭ ਤੋਂ ਵੱਡਾ ਇੱਕ ਇਮੇਜਿਨ ਵੀ ਕਰਨਾ ਚਾਹੀਦਾ, ਇੱਕ ਫੀਲਿੰਗ ਵੀ ਲੈਣੀ ਚਾਹੀਦੀ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ 17 ਸਾਲ ਦਾ ਇੱਕ ਚੱਕੀ ਵਿੱਚ ਬੈਠਾ। ਜੇ ਘਰ ਦੇ ਵਿੱਚ ਬੰਦਾ ਜਿੰਦਾ ਲਾ ਕੇ ਚੱਲ ਜਾਏ ਤੇ ਬੰਦਾ ਘਰ ਤੋੜਨ ਨੂੰ ਫਿਰਦਾ। ਉਹਦੇ ਨਾਲ 6 ਸਿੰਘ ਸਾਡੇ ਹੋਰ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ, ਉਹਨਾਂ ਲਈ ਯਤਨ ਕਰੀਏ ਕੌਮ ਇਕੱਠੀ ਹੋਵੇ। Dhami ਕਮਜ਼ੋਰ ਹੋ ਸਕਦਾ, ਜਥੇਬੰਦੀ ਕਦੇ ਕਮਜ਼ੋਰ ਨਹੀਂ ਹੁੰਦੀ। ਆਪਾਂ ਦੇ ਮੋਹਰੇ ਬੜੇ ਚੁਣੌਤੀਆਂ ਲੁਕਵੇਂ ਢੰਗ ਨਾਲ ਅੱਜ ਸਾਡਾ ਇਤਿਹਾਸ ਵੀ ਖਤਮ ਕੀਤਾ ਜਾ ਰਿਹਾ ਆ। ਪਿਛਲੇ ਦਿਨੀ ਅਸੀਂ ਯਤਨ ਕੀਤਾ ਸੀ ਕਾਲਾ ਪਾਣੀ ਦਾ ਇਤਿਹਾਸ, ਡਾਕਟਰ ਦੀਵਾਨ ਸਿੰਘ ਕਾਲਾ ਪਾਣੀ ਜਿਹੜਾ ਉੱਥੇ ਸੁਪਰਡੈਂਟ ਜੇਲ੍ਹ ਵੀ ਰਿਹਾ, ਉਹ ਉਹਨਾਂ ਦੇ ਵੇਲੇ ਬਹੁਤ ਸਿੰਘ ਉਸ ਜੇਲ੍ਹ ਦੇ ਵਿੱਚ ਰਹੇ। ਸਰਕਾਰ ਨੇ ਇੱਕ ਪੁਸਤਕ ਲਿਖਾਈ, ਕਿਸੇ ਸਿੱਖ ਦਾ ਜ਼ਿਕਰ ਨਹੀਂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਿਦਵਾਨ ਭੇਜ ਕੇ 3 ਵਾਰੀ ਅੰਡੇਮਾਨ ਨਿਕੋਬਾਰ ਉਹ ਭੇਜੇ ਤੇ ਉਹਨਾਂ ਦੇ ਵਿੱਚ 248 ਦੀ ਲਿਸਟ ਸਾਡੇ ਕੋਲ ਪਹੁੰਚੀ। ਹਾਲੇ ਉਹ ਪੈਂਡਿੰਗ ਆ, ਹਾਲੇ ਹੋਰ ਵੀ ਆ। ਇਹ ਅੱਜ ਕਿਉਂ ਕੀਤਾ ਜਾ ਰਿਹਾ? ਇਸ ਕਰਕੇ ਕੀਤਾ ਜਾ ਰਿਹਾ ਕਿ ਜਿਹਦਾ ਇਤਿਹਾਸ ਖਤਮ ਹੋ ਜਾਏ ਉਹਦਾ ਭਵਿੱਖ ਖਤਮ ਹੋ ਜਾਂਦਾ। ਵੀਰੋ, ਇਹ ਕੌਮ ਇਤਿਹਾਸ ਤੇ ਮਾਣ ਵੀ ਕਰਦੀ ਆ, ਇਹ ਕੌਮ ਇਤਿਹਾਸ ਨਵਾਂ ਨਰੋਆ ਵੀ ਕਰਦੀ ਆ। ਇਹੀਓ ਕਾਰਨ ਆ ਕਿ ਅੱਜ ਵੀ ਸਿੱਖ ਜਿਹੜੀਆਂ ਪਰੰਪਰਾਵਾਂ ਸਾਡੇ ਮਹਾਨ ਬਾਬਿਆਂ ਨੇ ਇਸ ਧਰਤੀ ਤੇ ਪਾਈਆਂ, ਅੱਜ ਵੀ ਉਹਨਾਂ ਦੇ ਵਿੱਚੋਂ ਗੁਰੂ ਕੇ ਸਿੱਖ ਉਹਨਾਂ ਪਰਮ ਨਵਾਂ ਦੇ ਉੱਤੇ ਪਹਿਰਾ ਦੇ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਆਓ ਸਾਰੇ ਸਾਰੇ ਕਾਰਜ ਛੱਡ ਕੇ ਕੇਵਲ ਤਾਂ ਕੇਵਲ ਸ੍ਰੀ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਇਕੱਤਰ ਹੋਈਏ। ਗੁਰੂ ਸਾਹਿਬ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ। ਮੈਂ ਜਿੱਥੇ ਅੱਜ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, 50 ਲੱਖ ਲੋਕਾਂ ਦੀ ਆਮਦ, ਸਾਡੇ ਪ੍ਰਬੰਧ ਢਿੱਲੇ ਪੈ ਗਏ। ਯਤਨ ਬੜਾ ਕੀਤਾ ਵੀ ਬਾਬਾ ਬੰਦਾ ਸਿੰਘ ਬਹਾਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਪ੍ਰਬੰਧ ਕੀਤੇ ਜਾਣ, ਪਰ ਪ੍ਰਬੰਧ ਛੋਟੇ ਪੈ ਗਏ। ਤੁਹਾਡੇ ਜਿਹੜੇ ਹਿਰਦੇ ਤੇ ਤੁਹਾਡੇ ਮਨ ਦੇ ਵਿੱਚ ਇੱਥੇ ਆ ਕੇ ਨਮਸਕਾਰ ਕਰਨ ਦੀ, ਉਹਦੇ ਵਿੱਚ ਕੋਈ ਫਰਕ ਨਹੀਂ ਪਿਆ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਦਾ, ਜਿਨ੍ਹਾਂ ਨੇ ਲੰਗਰ ਲਾਏ, ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ, ਜਿਨ੍ਹਾਂ ਨੇ ਬਾਲਣ ਆਦਿ ਦੀ ਸੇਵਾ ਕੀਤੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅਸੀਂ ਤੁਹਾਡਾ ਇੰਤਜ਼ਾਮ ਘੱਟ ਕਰ ਸਕੇ, ਪਰ ਸੰਗਤ ਨੇ ਇਸ ਸਾਲ ਰਿਕਾਰਡ ਤੋੜਿਆ। ਇਹ ਗੱਲ ਇਹ ਦਰਸਾਉਂਦੀ ਆ ਕਿ ਕੌਮ ਉਸ ਭਵਿੱਖ ਉਜਲ ਲਈ ਉਹ ਕਾਮਨਾ ਕਰਦੀ ਆ। ਕਈ ਵਾਰੀ ਸਾਡੇ ਵਰਗੇ 'ਚ ਕਮਜ਼ੋਰੀਆਂ ਹੋ ਸਕਦੀਆਂ, ਕੌਮ ਜਿਹੜੀ ਇੱਕ ਮੁੱਠ ਹੋ ਜਾਏ। ਇਹੋ ਹੀ ਮੈਂ ਅਰਦਾਸ ਤੇ ਬੇਨਤੀ ਉਹਨਾਂ ਪਵਿੱਤਰ ਆਤਮਾਵਾਂ ਦੇ ਚਰਨਾਂ ਵਿੱਚ ਕਰਦਾ, ਧੰਨਵਾਦ ਕਰਦਾ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਸਾਡੇ ਸੁਲਤਾਨ ਸਿੰਘ ਜੀ, ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਵੀ ਜਥੇਦਾਰ ਤੇ ਸ੍ਰੀ ਦਰਬਾਰ ਸਾਹਿਬ ਜੀ ਦੇ ਗ੍ਰੰਥੀ, ਉਹਨਾਂ ਦੇ ਨਾਲ ਸਾਡੇ ਸਾਬਕਾ ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸਿੰਘ ਸਾਹਿਬ ਗਿਆਨੀ ਜਸਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਦੋਖ ਨਿਵਾਰਨ ਤੋਂ ਵੀ ਗ੍ਰੰਥੀ ਸਿੰਘ ਆਏ ਤੇ ਸਾਡੇ ਇੱਥੇ ਮੁੱਖ ਗ੍ਰੰਥੀ ਜਿਹੜੇ ਰੂਹੇ ਰਵਾਂ ਇਹਨਾਂ ਸਮਾਗਮਾਂ ਦੇ ਰਹਿੰਦੇ ਗਿਆਨੀ ਹਰਪਾਲ ਸਿੰਘ ਜੀ, ਉਹ ਵੀ ਆਏ, ਉਹਨਾਂ ਦਾ ਵੀ ਧੰਨਵਾਦ। ਤੇ ਸਾਡੇ ਸਿੱਖ ਪੰਥ ਦੀਆਂ ਮਹਾਨ ਸੰਪਰਦਾਵਾਂ, ਕਿਉਂਕਿ ਕਈ ਵਾਰੀ ਅਸੀਂ ਪੰਥ ਨੂੰ ਦੇਖਦੇ ਹਾਂ, ਮੈਂ ਅਕਸਰ ਕਹਿੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਸਥਾ ਆ, ਇਹ ਸਾਰੇ ਉਹਦੇ ਜਿੰਨੇ ਮਹਾਂਪੁਰਸ਼ ਆ, ਇਹ ਸਾਰੇ ਜਿੱਦਾਂ ਔਰਤ ਦੇ ਗਹਿਣੇ ਨਹੀਂ ਹੁੰਦੇ, ਇਹ ਸਾਰੇ ਸ਼ਿੰਗਾਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਬੁੱਢਾ ਦਲ ਕਿੱਡੀ ਵੱਡੀ ਮਹਾਨ ਜਥੇਬੰਦੀ ਸੰਪਰਦਾ ਜਿਹੜੀ ਗੁਰੂ ਸਾਹਿਬ ਜੀ ਨੇ ਆਪਣੀ ਹੱਥੀਂ ਸਾਜੀ ਸੀ, ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਉਹਨਾਂ ਦੇ ਮੁਖੀ ਸੰਤ ਬਾਬਾ ਬਲਵੀਰ ਸਿੰਘ ਜੀ, ਜਿਹੜੇ ਹਰ ਸਮਾਗਮਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਧ ਚੜ੍ਹ ਕੇ ਹਮੇਸ਼ਾ ਹੀ ਸਹਿਯੋਗ ਕਰਦੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਪੰਥ ਦਲ ਬਾਬਾ ਬਿਧੀ ਚੰਦ ਜੀ, ਦੇਖੋ ਕਿੱਡੀ ਵੱਡੀ ਕਿਰਪਾ ਤੇ ਬਖਸ਼ਿਸ਼, ਕਿੰਨਾ ਸਮਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੋਂ ਹੋ ਗਿਆ, ਅੱਜ ਵੀ ਉਹਨਾਂ ਨੂੰ ਬਾਣੀ ਤੇ ਬਾਣਾ ਤੇ ਸਾਡਾ ਸਾਰਾ ਜਿੰਨਾ ਕਲਚਰ ਸਾਂਭ ਕੇ ਬੈਠੇ ਆ ਬਾਬਾ ਅਵਤਾਰ ਸਿੰਘ ਜੀ, ਬਾਬਾ ਦਇਆ ਸਿੰਘ।